ਅੱਜ ਵਾਹਿਗੁਰੂ ਦੇ ਗੁਰੂ ਦੀ ਨਗਰੀ ਆਏ ਹਾਂ ਜੀ, ਸ਼੍ਰੀ ਹਰਿਮੰਦਰ ਸਾਹਿਬ। ਸਾਡੀ ਫਿਲਮ ਆਉਣੀ ਆ ਅੱਠ ਮਾਰਚ ਨੂੰ ਬਲੈਕੀਆ ਟੂ। ਵਿਵੇਕ ਕੋਰੀ ਸਾਹਿਬ ਪ੍ਰੋਡਿਊਸਰ ਸਾਹਿਬ, ਲੱਕੀ ਧਾਲੀਵਾਲ, ਜਪਜੀ ਖਹਿਰਾ ਜੀ ਉਹ ਅੰਦਰ ਸੇਵਾ ਅ, ਕਰ ਰਹੇ ਨੇ। ਸੋ ਸਾਡੀ ਸਾਰੀ ਟੀਮ ਆਈ ਆ ਔਰ ਹਮੇਸ਼ਾ ਕਦੇ ਵੀ ਚੰਗੇ ਕੰਮ ਦੀ ਸ਼ੁਰੂਆਤ ਜੋ ਅਸੀਂ ਕਰਦੇ ਹਾਂ, ਇੱਥੋਂ ਵਾਹਿਗੁਰੂ ਦੇ ਦਰ ਤੋਂ ਆਸ਼ੀਰਵਾਦ ਲੈ ਕੇ ਹੀ ਕਰਦੇ ਹਾਂ ਅਸੀਂ ਕਿ ਦੁਨੀਆ ਦਾ ਕੋਈ ਵੀ ਇਨਸਾਨ ਆ, ਜਦੋਂ ਆਪਣੇ ਕਿਸੇ ਕੰਮ ਦੀ ਆਪਣੀ ਚੜ੍ਹਤ ਲਈ ਅਰਦਾਸ ਕਰਨ ਆਉਂਦਾ ਤਾਂ ਇਸੇ ਦਰ ਤੋਂ ਕਰਕੇ ਜਾਂਦਾ ਔਰ ਇਸੇ ਦਰ ਤੋਂ ਸਭ ਕੁਝ ਮਿਲਦਾ। ਅੱਜ ਅਸੀਂ ਜੋ ਵੀ ਹਾਂ, ਜਿੱਥੇ ਵੀ ਹਾਂ ਜਾਂ ਅਸੀਂ ਫਿਲਮਾਂ ਕਰ ਰਹੇ ਹਾਂ, ਸਭ ਇਸ ਗੁਰੂ ਦੇ ਦਰ ਦੀ ਬਖਸ਼ਿਸ਼ ਹੈ ਔਰ ਹਮੇਸ਼ਾ ਇੱਥੇ ਆ ਕੇ ਰੂਹ ਨੂੰ ਸਕੂਨ ਮਿਲਦਾ ਹੈ, ਸ਼ਾਂਤੀ ਮਿਲਦੀ ਹੈ ਔਰ ਸਾਨੂੰ ਐਂ ਲੱਗਦਾ ਜਦ ਤੱਕ ਅਸੀਂ ਦਰ ਦਰ 'ਤੇ ਨਹੀਂ ਆਉਂਦੇ, ਅਸੀਂ ਅਧੂਰੇ ਹਾਂ, ਸਾਡਾ ਕੰਮ ਸੰਪੂਰਨ ਨਹੀਂ ਹੋਇਆ। ਕਿ Dev Kharoud ਤੇ ਜਪਜੀ ਖਹਿਰਾ ਆਏ ਹਰਿਮੰਦਰ ਸਾਹਿਬ, ਅਸੀਂ ਇਸ ਦਰ ਦੇ ਮਤਲਬ ਅਸੀਂ ਕਹਿ ਸਕਦੇ ਹਾਂ ਕੀੜੇ ਮਕੌੜੇ ਹਾਂ, ਅਸੀਂ ਦਰ ਦੀ ਧੂੜ ਮਿੱਟੀ ਹਾਂ, ਹੈ ਨਾ। ਸੋ ਇਹ ਇਹ ਇੱਥੇ ਅਸੀਂ ਆਸ਼ੀਰਵਾਦ ਲੈਣ ਆਏ ਹਾਂ ਇੱਦਾਂ ਇੱਦਾਂ। ਅੱਜ ਵਾਹਿਗੁਰੂ ਦੇ ਗੁਰੂ ਦੀ ਨਗਰੀ ਆਏ ਹਾਂ ਜੀ, ਸ਼੍ਰੀ ਹਰਿਮੰਦਰ ਸਾਹਿਬ। ਸਾਡੀ ਫਿਲਮ ਆਉਣੀ ਆ ਅੱਠ ਮਾਰਚ ਨੂੰ ਬਲੈਕੀਆ ਟੂ। ਵਿਵੇਕ ਕੋਰੀ ਸਾਹਿਬ ਪ੍ਰੋਡਿਊਸਰ ਸਾਹਿਬ, ਲੱਕੀ ਧਾਲੀਵਾਲ, ਜਪਜੀ ਖਹਿਰਾ ਜੀ ਉਹ ਅੰਦਰ ਸੇਵਾ ਅ, ਕਰ ਰਹੇ ਨੇ। ਸੋ ਸਾਡੀ ਸਾਰੀ ਟੀਮ ਆਈ ਆ ਔਰ ਹਮੇਸ਼ਾ ਕਦੇ ਵੀ ਚੰਗੇ ਕੰਮ ਦੀ ਸ਼ੁਰੂਆਤ ਜੋ ਅਸੀਂ ਕਰਦੇ ਹਾਂ, ਇੱਥੋਂ ਵਾਹਿਗੁਰੂ ਦੇ ਦਰ ਤੋਂ ਆਸ਼ੀਰਵਾਦ ਲੈ ਕੇ ਹੀ ਕਰਦੇ ਹਾਂ ਅਸੀਂ ਕਿ ਦੁਨੀਆ ਦਾ ਕੋਈ ਵੀ ਇਨਸਾਨ ਆ, ਜਦੋਂ ਆਪਣੇ ਕਿਸੇ ਕੰਮ ਦੀ ਆਪਣੀ ਚੜ੍ਹਤ ਲਈ ਅਰਦਾਸ ਕਰਨ ਆਉਂਦਾ ਤਾਂ ਇਸੇ ਦਰ ਤੋਂ ਕਰਕੇ ਜਾਂਦਾ ਔਰ ਇਸੇ ਦਰ ਤੋਂ ਸਭ ਕੁਝ ਮਿਲਦਾ। ਅੱਜ ਅਸੀਂ ਜੋ ਵੀ ਹਾਂ, ਜਿੱਥੇ ਵੀ ਹਾਂ ਜਾਂ ਅਸੀਂ ਫਿਲਮਾਂ ਕਰ ਰਹੇ ਹਾਂ, ਸਭ ਇਸ ਗੁਰੂ ਦੇ ਦਰ ਦੀ ਬਖਸ਼ਿਸ਼ ਹੈ ਔਰ ਹਮੇਸ਼ਾ ਇੱਥੇ ਆ ਕੇ ਰੂਹ ਨੂੰ ਸਕੂਨ ਮਿਲਦਾ ਹੈ, ਸ਼ਾਂਤੀ ਮਿਲਦੀ ਹੈ ਔਰ ਸਾਨੂੰ ਐਂ ਲੱਗਦਾ ਜਦ ਤੱਕ ਅਸੀਂ ਦਰ ਦਰ 'ਤੇ ਨਹੀਂ ਆਉਂਦੇ, ਅਸੀਂ ਅਧੂਰੇ ਹਾਂ, ਸਾਡਾ ਕੰਮ ਸੰਪੂਰਨ ਨਹੀਂ ਹੋਇਆ। ਕਿ Dev Kharoud ਤੇ ਜਪਜੀ ਖਹਿਰਾ ਆਏ ਹਰਿਮੰਦਰ ਸਾਹਿਬ, ਅਸੀਂ ਇਸ ਦਰ ਦੇ ਮਤਲਬ ਅਸੀਂ ਕਹਿ ਸਕਦੇ ਹਾਂ ਕੀੜੇ ਮਕੌੜੇ ਹਾਂ, ਅਸੀਂ ਦਰ ਦੀ ਧੂੜ ਮਿੱਟੀ ਹਾਂ, ਹੈ ਨਾ। ਸੋ ਇਹ ਇਹ ਇੱਥੇ ਅਸੀਂ ਆਸ਼ੀਰਵਾਦ ਲੈਣ ਆਏ ਹਾਂ ਇੱਦਾਂ ਇੱਦਾਂ। ਅੱਜ ਵਾਹਿਗੁਰੂ ਦੇ ਗੁਰੂ ਦੀ ਨਗਰੀ ਆਏ ਹਾਂ ਜੀ, ਸ਼੍ਰੀ ਹਰਿਮੰਦਰ ਸਾਹਿਬ। ਸਾਡੀ ਫਿਲਮ ਆਉਣੀ ਆ ਅੱਠ ਮਾਰਚ ਨੂੰ ਬਲੈਕੀਆ ਟੂ। ਵਿਵੇਕ ਕੋਰੀ ਸਾਹਿਬ ਪ੍ਰੋਡਿਊਸਰ ਸਾਹਿਬ, ਲੱਕੀ ਧਾਲੀਵਾਲ, ਜਪਜੀ ਖਹਿਰਾ ਜੀ ਉਹ ਅੰਦਰ ਸੇਵਾ ਅ, ਕਰ ਰਹੇ ਨੇ। ਸੋ ਸਾਡੀ ਸਾਰੀ ਟੀਮ ਆਈ ਆ ਔਰ ਹਮੇਸ਼ਾ ਕਦੇ ਵੀ ਚੰਗੇ ਕੰਮ ਦੀ ਸ਼ੁਰੂਆਤ ਜੋ ਅਸੀਂ ਕਰਦੇ ਹਾਂ, ਇੱਥੋਂ ਵਾਹਿਗੁਰੂ ਦੇ ਦਰ ਤੋਂ ਆਸ਼ੀਰਵਾਦ ਲੈ ਕੇ ਹੀ ਕਰਦੇ ਹਾਂ ਅਸੀਂ ਕਿ ਦੁਨੀਆ ਦਾ ਕੋਈ ਵੀ ਇਨਸਾਨ ਆ, ਜਦੋਂ ਆਪਣੇ ਕਿਸੇ ਕੰਮ ਦੀ ਆਪਣੀ ਚੜ੍ਹਤ ਲਈ ਅਰਦਾਸ ਕਰਨ ਆਉਂਦਾ ਤਾਂ ਇਸੇ ਦਰ ਤੋਂ ਕਰਕੇ ਜਾਂਦਾ ਔਰ ਇਸੇ ਦਰ ਤੋਂ ਸਭ ਕੁਝ ਮਿਲਦਾ। ਅੱਜ ਅਸੀਂ ਜੋ ਵੀ ਹਾਂ, ਜਿੱਥੇ ਵੀ ਹਾਂ ਜਾਂ ਅਸੀਂ ਫਿਲਮਾਂ ਕਰ ਰਹੇ ਹਾਂ, ਸਭ ਇਸ ਗੁਰੂ ਦੇ ਦਰ ਦੀ ਬਖਸ਼ਿਸ਼ ਹੈ ਔਰ ਹਮੇਸ਼ਾ ਇੱਥੇ ਆ ਕੇ ਰੂਹ ਨੂੰ ਸਕੂਨ ਮਿਲਦਾ, ਸ਼ਾਂਤੀ ਮਿਲਦੀ ਹੈ ਔਰ ਸਾਨੂੰ ਐਂ ਲੱਗਦਾ ਜਦ ਤੱਕ ਅਸੀਂ ਦਰ 'ਤੇ ਨਹੀਂ ਆਉਂਦੇ, ਅਸੀਂ ਅਧੂਰੇ ਹਾਂ, ਸਾਡਾ ਕੰਮ ਸੰਪੂਰਨ ਨਹੀਂ ਹੋਇਆ। ਕਿ Dev Kharoud ਤੇ ਜਪਜੀ ਖਹਿਰਾ ਆਏ ਹਰਮੰਦਰ ਸਾਹਿਬ, ਅਸੀਂ ਇਸ ਦਰ ਦੇ ਮਤਲਬ ਅਸੀਂ ਕਹਿ ਸਕਦੇ ਹਾਂ ਕੀੜੇ ਮਕੌੜੇ ਹਾਂ, ਅਸੀਂ ਦਰ ਦੀ ਧੂੜ ਮਿੱਟੀ ਹਾਂ, ਹੈ ਨਾ। ਸੋ ਇਹ ਇੱਥੇ ਅਸੀਂ ਆਸ਼ੀਰਵਾਦ ਲੈਣ ਆਏ ਹਾਂ, ਇੱਦਾਂ ਇੱਦਾਂ।